ਹੈਲੋ ਜੀ, ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਅਰਬੀ ਦੀ ਮਸਾਲੇਦਾਰ ਕੁਰਕਰੀ ਚਟਪਟੀ ਸਬਜ਼ੀ ਬਣਾ ਕੇ ਜਿਹੜੀ ਤਿਆਰ ਕਰਾਂਗੇ। ਇਹ ਸਬਜ਼ੀ ਜੇਕਰ ਤੁਸੀਂ ਇਸੇ ਵਿਧੀ ਨਾਲ ਬਣਾਓਗੇ ਤਾਂ ਬਹੁਤ ਵਧੀਆ ਤੇ ਬਹੁਤ ਟੇਸਟੀ ਬਣੂਗੀ ਤੇ ਵਾਰ-ਵਾਰ ਇਸੇ ਤਰ੍ਹਾਂ ਹੀ ਤੁਸੀਂ ਬਣਾਓਗੇ। ਇਹਦੇ ਲਈ ਆਪਾਂ ਇਹ ਅੱਧਾ ਕਿਲੋ ਅਰਬੀ ਜਿਹੜੀ ਲਈ ਆ, ਇਹ ਬਿਨਾਂ ਗੰਢਾਂ ਤੋਂ ਅਰਬੀ ਲਈ ਆਪਾਂ, ਤੁਸੀਂ ਉਹ ਗੰਢਾਂ ਵਾਲੀ ਵੀ ਲੈ ਸਕਦੇ ਹੋ। ਇਹਨੂੰ ਚੰਗੀ ਤਰ੍ਹਾਂ ਧੋ ਕੇ ਆਪਾਂ ਛਿੱਲ ਲਿਆ, ਛਿੱਲ ਕੇ ਤੇ ਹੁਣ ਇਹਨੂੰ ਆਪਾਂ ਕੱਟ ਲਵਾਂਗੇ। ਇਹਦੇ ਪੀਸ ਆ ਜਿਹੜੇ ਆਪਾਂ ਲੰਬੇ ਲੰਬੇ ਕੱਟਣੇ ਆ, ਤਾਂ ਹੀ ਇਹ ਸਬਜ਼ੀ ਆ ਜਿਹੜੀ ਵਧੀਆ ਬਣ ਕੇ ਆ ਤਿਆਰ ਹੋਣੀ ਆ। ਇਹ ਆਪਾਂ ਸਰ੍ਹੋਂ ਦਾ ਤੇਲ ਥੋੜ੍ਹਾ ਜਿਹਾ ਹੱਥਾਂ ਦੇ ਉੱਪਰ ਲਗਾ ਲਾਂਗੇ, ਕਿਉਂਕਿ ਇਹ ਜਿਹੜੀ ਅਰਬੀ ਆ ਚੀਕਣੀ ਹੁੰਦੀ ਆ ਤੇ ਕੱਟਣ ਲੱਗੇ ਇਹ ਹੱਥਾਂ ਦੇ ਵਿੱਚੋਂ ਫਿਸਲਦੀ ਰਹਿੰਦੀ ਆ ਤੇ ਇਹ ਤੇਲ ਲਗਾਉਣ ਨਾਲ ਇਸ ਤਰ੍ਹਾਂ ਨਹੀਂ ਹੋਵੇਗਾ, ਆਪਾਂ ਆਰਾਮ ਨਾਲ ਸਬਜ਼ੀ ਜਿਹੜੀ ਕੱਟ ਲਵਾਂਗੇ। ਇਹਦੇ ਪੀਸ ਆ ਜਿਹੜੇ ਆਪਾਂ ਲੰਬੇ ਲੰਬੇ ਕੱਟ ਕੇ ਤਿਆਰ ਕਰਾਂਗੇ, ਤਾਂ ਹੀ ਇਹ ਸਬਜ਼ੀ ਜਿਹੜੀ ਪਰਫੈਕਟ ਬਣ ਕੇ ਤਿਆਰ ਹੋਊਗੀ। ਵੈਸੇ ਗੋਲ ਵੀ ਕੱਟ ਲੈਂਦੇ ਆ, ਪਰ ਆਪਾਂ ਇਹਦੇ ਲੰਬੇ ਕੱਟਾਂਗੇ ਤਾਂ ਕਿ ਸਬਜ਼ੀ ਜਿਹੜੀ ਦੇਖਣ ਵਿੱਚ ਵੀ ਵਧੀਆ ਲੱਗੇ ਤੇ ਖਾਣ ਵਿੱਚ ਵੀ ਵਧੀਆ ਟੇਸਟ ਆਵੇ। ਇਹਨੂੰ ਇਸ ਤਰ੍ਹਾਂ ਆਪਾਂ ਕੱਟ ਲੈਣਾ ਹੈ। ਦੇਖੋ, ਤੇਲ ਲਗਾਉਣ ਨਾਲ ਜਿਹੜੀ ਆਪਣੀ ਅਰਬੀ ਹੈਗੀ ਹੱਥਾਂ 'ਚੋਂ ਫਿਸਲ ਨਹੀਂ ਰਹੀ ਤੇ ਆਰਾਮਦਾਰੀ ਨਾਲ ਆਪਾਂ ਇਹਨੂੰ ਕੱਟ ਰਹੇ ਹਾਂ। ਇਸੇ ਤਰ੍ਹਾਂ ਆਪਾਂ ਸਾਰੀ ਅਰਬੀ ਜਿਹੜੀ ਕੱਟ ਕੇ ਤਿਆਰ ਕਰ ਲਈ ਆ। ਹੁਣ ਇੱਕ ਕੜਾਹੀ ਦੇ ਵਿੱਚ ਆਪਾਂ ਸਰ੍ਹੋਂ ਦਾ ਤੇਲ ਪਾ ਕੇ ਗਰਮ ਕਰ ਲਵਾਂਗੇ। ਇਹਨੂੰ ਹਲਕਾ ਜਿਹਾ ਆਪਾਂ ਗਰਮ ਕਰ ਲੈਣਾ ਹੈ, ਜ਼ਿਆਦਾ ਨਹੀਂ ਕਰਨਾ। ਤੇਲ ਗਰਮ ਹੋਣ ਤੋਂ ਬਾਅਦ ਹੁਣ ਆਪਾਂ ਇਹਦੇ ਵਿੱਚ ਇੱਕ ਚਮਚ ਜੀਰਾ ਪਾ ਦੇਵਾਂਗੇ, ਦੋ ਚੁਟਕੀਆਂ ਆਪਾਂ ਹਿੰਗ ਪਾਈ ਆ, ਅੱਧਾ ਚਮਚਾ ਆਪਾਂ ਅਜਵਾਇਣ ਪਾਈ ਆ ਤੇ ਇਹਨਾਂ ਨੂੰ ਵੀ ਆਪਾਂ ਭੁੰਨ ਲਵਾਂਗੇ। ਅਰਬੀ ਦਾ ਜਿਹੜਾ ਮੇਨ ਮਸਾਲਾ ਆ ਉਹ ਅਜਵਾਇਣ ਆ। ਅਜਵਾਇਣ ਦੇ ਨਾਲ ਅਰਬੀ ਆ ਜਿਹੜੀ ਬਹੁਤ ਹੀ ਟੇਸਟੀ ਬਣ ਕੇ ਤਿਆਰ ਹੁੰਦੀ ਆ। ਇਹ ਮਸਾਲੇ ਭੁੰਨਣ ਤੋਂ ਬਾਅਦ ਆਪਾਂ ਇਹਦੇ ਵਿੱਚ ਅਰਬੀ ਪਾ ਦਿਆਂਗੇ। ਅਰਬੀ ਪਾ ਦਾਂਗੇ। ਅਰਬੀ ਨੂੰ ਆਪਾਂ ਚੰਗੀ ਤਰ੍ਹਾਂ ਇਹਦੇ ਵਿੱਚ ਮਿਕਸ ਕਰ ਲਵਾਂਗੇ ਤੇ ਇਹਨੂੰ ਆਪਾਂ ਮਿਕਸ ਕਰਨ ਤੋਂ ਬਾਅਦ 15 ਮਿੰਟ ਲਈ ਪਕਾਉਣਾ ਆ। ਬਿਲਕੁਲ ਮੀਡੀਅਮ ਸੇਕ ਤੇ ਪਕਾਉਣਾ ਆ, ਮੀਡੀਅਮ ਸੇਕ ਹੀ ਰੱਖਣਾ ਆ ਆਪਾਂ ਇਹਦਾ। ਤੇ ਇਹਨੂੰ ਵਿੱਚ ਵਿੱਚ ਦੀ ਆਪਾਂ ਹਿਲਾਉਂਦੇ ਵੀ ਰਵਾਂਗੇ। 15 ਮਿੰਟ ਇਹਨੂੰ ਇਸੇ ਤਰ੍ਹਾਂ ਆਪਾਂ ਪਕਾਉਣਾ ਆ, ਬਸ ਵਿੱਚ ਦੀ ਹਿਲਾ ਦਿਆ ਕਰਾਂਗੇ, ਢੱਕਣ ਲਗਾ ਕੇ ਇਹਨੂੰ ਪਕਾਵਾਂਗੇ ਤਾਂ ਕਿ ਆਪਣੀ ਅਰਬੀ ਜਿਹੜੀ ਚੰਗੀ ਤਰ੍ਹਾਂ ਪੱਕ ਸਕੇ।
ਇਹਨੂੰ ਇਸੇ ਤਰ੍ਹਾਂ ਢੱਕ ਕੇ ਪਕਾਉਣਾ ਆ। 15 ਮਿੰਟ ਬਾਅਦ ਦੇਖੋ ਅਰਬੀ ਆਪਣੀ ਜਿਹੜੀ ਬਣ ਕੇ ਤਿਆਰ ਹੋ ਗਈ ਆ। ਉੱਪਰੋਂ ਇਹਦੀ ਜਿਹੜੀ ਲੇਅਰ ਆ ਉਹਦਾ ਕਲਰ ਚੇਂਜ ਹੋ ਗਿਆ ਵਾ ਤੇ ਕੁਰਕਰੀ ਜਿਹੀ ਹੋ ਗਈ ਆ। ਤੇ ਇਹਨੂੰ ਚੈੱਕ ਕਰਨ ਲਈ ਵੀ ਬਣ ਗਈ ਜਾਂ ਨਹੀਂ, ਇਸ ਤਰ੍ਹਾਂ ਆਪਾਂ ਇਹਨੂੰ ਨੱਪ ਕੇ ਦੇਖ ਸਕਦੇ ਹਾਂ। ਤੇ ਇਹਦੀਆਂ ਫਾੜੀਆਂ ਜਿਹੜੀਆਂ ਸੌਫਟ ਹੋ ਚੁੱਕੀਆਂ ਨੇ ਤੇ ਇਹ ਅਰਬੀ ਆਪਣੀ ਬਣ ਕੇ ਤਿਆਰ ਆ। ਹੁਣ ਇਹਨੂੰ ਆਪਾਂ ਇੱਕ ਅਲੱਗ ਪਲੇਟ ਵਿੱਚ ਕੱਢ ਲਵਾਂਗੇ। ਸਾਰੀ ਅਰਬੀ ਇਸੇ ਤਰ੍ਹਾਂ ਆਪਾਂ ਅਲੱਗ ਪਲੇਟ ਵਿੱਚ ਕੱਢ ਲਵਾਂਗੇ ਤੇ ਉਸੇ ਕੜਾਹੀ 'ਚ ਹੀ ਆਪਾਂ ਸਰ੍ਹੋਂ ਦਾ ਤੇਲ ਪਾ ਲਵਾਂਗੇ ਤੇ ਇਹਨੂੰ ਹਲਕਾ ਜਿਹਾ ਗਰਮ ਕਰ ਲਵਾਂਗੇ। ਜਦੋਂ ਕੋਈ ਆਪਾਂ ਸੁੱਕੀ ਸਬਜ਼ੀ ਬਣਾਉਂਦੇ ਆ ਤਾਂ ਉਹਦੇ ਵਿੱਚ ਜਿਹੜਾ ਤੇਲ ਆ ਥੋੜ੍ਹਾ ਜਿਹਾ ਜ਼ਿਆਦਾ ਲੱਗਦਾ ਆ। ਬਾਕੀ ਤੁਹਾਡੀ ਆਪਣੀ ਮਰਜ਼ੀ, ਤੁਸੀਂ ਘੱਟ ਪਾਉਣਾ ਘੱਟ ਪਾ ਲਓ, ਪਰ ਜੇਕਰ ਆਪਾਂ ਥੋੜ੍ਹਾ ਜਿਹਾ ਜ਼ਿਆਦਾ ਤੇਲ ਪਾ ਕੇ ਬਣਾਵਾਂਗੇ ਤਾਂ ਸਬਜ਼ੀ ਆ ਜਿਹੜੀ ਬਹੁਤ ਵਧੀਆ ਤੇ ਟੇਸਟੀ ਬਣ ਕੇ ਤਿਆਰ ਹੁੰਦੀ ਆ। ਇਹ ਆਪਾਂ ਇੱਕ ਪਿਆਜ਼ ਲਿਆ ਆ, ਇਹਨੂੰ ਬਰੀਕ ਕੱਟ ਲਿਆ ਤੇ ਇਹਨੂੰ ਵੀ ਆਪਾਂ ਭੁੰਨ ਲਾਂਗੇ। ਇਹਨੂੰ ਜ਼ਿਆਦਾ ਨਹੀਂ ਭੁੰਨਣਾ, ਆਪਾਂ ਹਲਕਾ ਜਿਹਾ ਹੀ ਭੁੰਨਾਂਗੇ, ਬਸ ਇਹਦਾ ਕੱਚਾਪਨ ਦੂਰ ਕਰਨਾ ਹੈ, ਮਤਲਬ 2-2.5 ਮਿੰਟ ਲਈ ਇਹਨੂੰ ਭੁੰਨ ਲਵਾਂਗੇ। ਕਿਉਂਕਿ ਸੁੱਕੀ ਸਬਜ਼ੀ ਦੇ ਵਿੱਚ ਅਗਰ ਆਪਾਂ ਤੜਕਾ ਜ਼ਿਆਦਾ ਭੁੰਨ ਕੇ ਪਾਉਂਦੇ ਆ ਤਾਂ ਉਹਦਾ ਟੇਸਟ ਜਿਹੜਾ ਵਧੀਆ ਨਹੀਂ ਆਉਂਦਾ ਗਾ, ਇਸ ਕਰਕੇ ਆਪਾਂ ਇਹਨੂੰ ਹਲਕਾ ਜਿਹਾ ਭੁੰਨਿਆ ਆ। ਇਹ ਆਪਾਂ 2 ਟਮਾਟਰ ਲਏ ਨੇ ਤੇ ਇਹਨਾਂ ਨੂੰ ਆਪਾਂ ਪਿਊਰੀ ਬਣਾ ਲਈ ਇਹਦੀ ਤੇ ਇਹ ਵੀ ਆਪਾਂ ਇਹਦੇ ਵਿੱਚ ਪਾ ਦਿਆਂਗੇ। ਜੇਕਰ ਛੋਟੇ ਟਮਾਟਰ ਨੇ ਤਾਂ ਤੁਸੀਂ ਇਹਦੇ ਮਤਲਬ 2 ਲੈਣੇ, ਜੇ ਵੱਡਾ ਆ ਤਾਂ ਇੱਕ ਲੈਣਾ ਆ। ਇਹ ਆਪਾਂ 2 ਟਮਾਟਰ ਲਏ ਸੀ ਤੇ ਇਹਨਾਂ ਨੂੰ ਵੀ ਇਹਦੇ ਵਿੱਚ ਪਾਤਾ ਹੈ ਤੇ 2-3 ਮਿੰਟ ਇਹਦਾ ਵੀ ਸੀ, ਇਹਨਾਂ ਨੂੰ ਵੀ ਆਪਾਂ ਸੇਕ ਲਵਾ ਲਵਾਂਗੇ। ਇਹਨਾਂ ਨੂੰ ਸੇਕ ਉਦੋਂ ਤੱਕ ਲਵਾਉਣਾ ਹੁੰਦਾ ਹੈ ਟਮਾਟਰਾਂ ਨੂੰ ਜਦੋਂ ਤੱਕ ਇਹ ਆਪਣਾ ਪਾਣੀ ਜਿਹੜਾ ਇਹਨਾਂ ਦਾ ਸੁੱਕ ਨਾ ਜਾਵੇ। ਲਓ ਜੀ, ਇਹ ਆਪਣੇ ਟਮਾਟਰ ਆ ਜਿਹੜੇ ਭੁੱਜ ਕੇ ਤਿਆਰ ਹੋ ਚੁੱਕੇ ਆ। ਇਹਨਾਂ ਦਾ ਪਾਣੀ ਜਿਹੜਾ ਬਬਲ ਜਿਹੇ ਬਣ ਰਹੇ ਨੇ ਉਹ ਤੇਲ ਦੇ ਬਣਨ ਲੱਗ ਗਏ ਨੇ। ਹੁਣ ਪਾਣੀ ਆਪਣਾ ਸੁੱਕ ਗਿਆ ਹੈ। ਹੁਣ ਇਹਦੇ ਵਿੱਚ ਪਾ ਦਾਂਗੇ ਆਪਾਂ ਸਵਾਦ ਅਨੁਸਾਰ ਨਮਕ, 1.5 ਚਮਚਾ ਪਾਵਾਂਗੇ ਆਪਾਂ ਧਨੀਆ ਪਾਊਡਰ, ਇਹ ਹੈਗੀ ਆ 0.75 ਕੁ ਚਮਚਾ ਆਪਣੀ ਲਾਲ ਮਿਰਚ, ਅੱਧਾ ਚਮਚਾ ਹਲਦੀ ਪਾਊਡਰ, ਅੱਧਾ ਚਮਚਾ ਕਸ਼ਮੀਰੀ ਲਾਲ ਮਿਰਚ ਦਾ ਕਲਰ ਦੇਣ ਵਾਸਤੇ, ਇਹ ਤਿੱਖੀ ਨਹੀਂ ਹੁੰਦੀ ਗੀ। ਇਹ ਆਪਾਂ ਲਿਆ ਚੌਥਾ ਹਿੱਸਾ ਚਮਚੇ ਦਾ ਕਾਲੀ ਮਿਰਚ। ਕਾਲੀ ਮਿਰਚ ਨਾਲ ਜਿਹੜਾ ਫਲੇਵਰ ਆ ਉਹ ਬਹੁਤ ਵਧੀਆ ਆਉਂਦਾ ਸਬਜ਼ੀ ਦਾ। ਲਓ ਜੀ, ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ। ਮਸਾਲਿਆਂ ਨੂੰ 1-2 ਮਿੰਟ ਲਈ ਪਕਾਵਾਂਗੇ। ਇਹ ਜਦੋਂ ਤੇਲ ਛੱਡ ਦੇਣਗੇ ਮਸਾਲੇ, ਉਦੋਂ ਮਤਲਬ ਆਪਣੇ ਮਸਾਲੇ ਵੀ ਜਿਹੜੇ ਪੱਕ ਕੇ ਬਿਲਕੁਲ ਤਿਆਰ ਹੋ ਜਾਣਗੇ। ਲਓ ਜੀ, ਮਸਾਲਿਆਂ ਨੇ ਜਿਹੜਾ ਤੇਲ ਛੱਡ ਦਿੱਤਾ ਹੈ। ਹੁਣ ਜਿਹੜੀ ਆਪਾਂ ਅਰਬੀ ਆ ਉਹ ਇਹਦੇ ਵਿੱਚ ਪਾ ਦਿਆਂਗੇ ਤੜਕੇ ਦੇ ਵਿੱਚ ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦਿਆਂਗੇ ਤਾਂ ਕਿ ਜਿਹੜਾ ਮਸਾਲਾ ਆ ਉਹ ਅਰਬੀ ਦੇ ਜਿਹੜੇ ਪੀਸ ਕੱਟੇ ਨੇ ਆਪਾਂ ਉਹਨਾਂ ਨੂੰ ਚੰਗੀ ਤਰ੍ਹਾਂ ਲੱਗ ਜਾਵੇ, ਕੋਟਿੰਗ ਹੋ ਜਾਵੇ ਚੰਗੀ ਤਰ੍ਹਾਂ ਕੱਲੀ ਕੱਲੇ ਪੀਸ ਦੇ ਉੱਪਰ, ਕੱਲੀ ਕੱਲੀ ਫਾੜੀ ਦੇ ਉੱਪਰ।
ਚੰਗੀ ਤਰ੍ਹਾਂ ਆਪਾਂ ਇਹਨੂੰ ਮਿਕਸ ਕਰ ਲਾਂਗੇ। ਤੇ ਇਹ ਆਪਾਂ ਲਈਆਂ ਨੇ 3-4 ਹਰੀਆਂ ਮਿਰਚਾਂ, ਇਹਨਾਂ ਦੇ ਆਪਾਂ ਇਸ ਤਰ੍ਹਾਂ ਪੀਸ ਕੱਟ ਲਏ ਨੇ। ਜੇਕਰ ਤੁਹਾਡੇ ਕੋਲ ਹੈਗੀਆਂ ਨੇ ਤਾਂ ਤੁਸੀਂ ਪਾ ਦਿਓ, ਨਹੀਂ ਤਾਂ ਤੁਸੀਂ ਸਕਿੱਪ ਵੀ ਕਰ ਸਕਦੇ ਹੋ, ਪਰ ਇਹਦੇ ਨਾਲ ਸਬਜ਼ੀ ਦਾ ਜਿਹੜਾ ਟੇਸਟ ਆ ਉਹ ਹੋਰ ਵੀ ਜ਼ਿਆਦਾ ਵਧੀਆ ਆਉਂਦਾ ਆ। ਤੇ ਵਿੱਚ ਆਪਾਂ ਇਹ ਪਾਤੀਆਂ ਨੇ, ਇਹ ਪਾਇਆ ਆਪਾਂ ਆਮਚੂਰ ਪਾਊਡਰ ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ। ਇਹਨੂੰ ਮਿਕਸ ਕਰਨ ਤੋਂ ਬਾਅਦ ਆਪਾਂ ਇਹਨੂੰ 2 ਕੁ ਮਿੰਟ ਲਈ ਸੇਕ ਲਵਾਵਾਂਗੇ ਤਾਂ ਕਿ ਮਸਾਲੇ ਜਿਹੜੇ ਅਰਬੀ ਚੰਗੀ ਤਰ੍ਹਾਂ ਮਤਲਬ ਲੱਗ ਜਾਣ ਅਰਬੀ ਨੂੰ ਚੰਗੀ ਤਰ੍ਹਾਂ ਤੇ ਅੰਦਰ ਤੱਕ ਇਹਦੇ ਪੀਸਾਂ ਦੇ ਚਲਿਆ ਜਾਵੇ ਲੂਣ ਮਿਰਚ ਦਾ ਟੇਸਟ ਜਿਹੜਾ। ਇਹਨੂੰ ਢੱਕ ਕੇ ਆਪਾਂ 2-3 ਮਿੰਟ ਲਈ ਹੋਰ ਪਕਾਵਾਂਗੇ। ਲਓ ਜੀ, 2-3 ਮਿੰਟ ਹੋ ਗਏ ਨੇ ਅਰਬੀ ਪੱਕਦੀ ਨੂੰ। ਆਪਣੀ ਅਰਬੀ ਜਿਹੜੀ ਬਣ ਕੇ ਬਿਲਕੁਲ ਤਿਆਰ ਆ। ਤੁਸੀਂ ਦੇਖ ਸਕਦੇ ਹੋ ਕਿੰਨਾ ਵਧੀਆ ਇਹਨੂੰ ਮਸਾਲਾ ਲਾ ਕੇ ਤਿਆਰ ਹੋਇਆ ਤੇ ਕਿੰਨੀ ਵਧੀਆ ਖਿਲੀ ਖਿਲੀ ਅਰਬੀ ਆਪਣੀ ਜਿਹੜੀ ਬਣੀ ਆ। ਤੁਸੀਂ ਇਸ ਤਰ੍ਹਾਂ ਅਰਬੀ ਦੀ ਸਬਜ਼ੀ ਇੱਕ ਵਾਰ ਬਣਾ ਕੇ ਟਰਾਈ ਜ਼ਰੂਰ ਕਰਿਓ। ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਿਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ।